ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਮੈਂ ਤੁਹਾਨੂੰ ਕਵਿਤਾ ਦੇ ਹੋਰ ਰੂਪਾਂ ਬਾਰੇ ਦੱਸਣ ਜਾ ਰਹੀ ਹਾਂ। ਸਭ ਤੋਂ ਪਹਿਲਾਂ ਹੈਗੀ ਜੀ ਸੰਦ। ਸੰਦ ਕਿਸ ਨੂੰ ਕਹਿੰਦੇ ਆ? ਗੀਤ ਰੂਪੀ ਕਵਿਤਾ। ਗੀਤ ਰੂਪੀ ਕਵਿਤਾ ਜਿਹੜੀ ਹੁੰਦੀ ਹੈ, ਜੋ ਕਿ ਸੋਗ ਨਾਲ ਸੰਬੰਧਿਤ ਹੁੰਦੀ ਹੈ, ਜੋ ਉੱਚੀ ਦਿਲ ਚੀਰਨੀ ਆਵਾਜ਼ ਵਿੱਚ ਗਾਈ ਜਾਂਦੀ ਹੈ, ਉੱਚੀਆਂ ਹੇਕਾਂ ਨਾਲ ਗਾਉਣਾ। ਕੋਈ ਵੀ ਚੀਜ਼ ਹੈ ਜੋ ਕਵਿਤਾ ਹੈ, ਉਹਨੂੰ ਉੱਚੀਆਂ ਹੇਕਾਂ ਨਾਲ ਗਾਉਂਦੇ ਹਾਂ ਤਾਂ ਉਸਨੂੰ ਸੰਦ ਕਹਿ ਕਿਹਾ ਜਾਂਦਾ। ਅਤੇ ਪੀਲੂ ਦਾ ਮਿਰਜ਼ਾ ਸਾਹਿਬਾਂ ਸੰਦ 'ਚ ਲਿਖਿਆ ਹੋਇਆ ਹੈ। ਜਿਹੜਾ ਪੀਲੂ ਦਾ ਮਿਰਜ਼ਾ ਸਾਹਿਬ ਹੈ ਜੀ, ਉਹ ਸੰਦ 'ਚ ਲਿਖਿਆ ਹੋਇਆ। ਕਲੀਆਂ ਸੰਦ ਰੂਪ ਵਿੱਚ ਹਨ। ਜਿਹੜੀਆਂ ਕਲੀਆਂ ਲਿਖੀਆਂ ਜਾਂਦੀਆਂ ਨੇ ਜੀ, ਉਹ ਸੰਦ ਰੂਪ ਵਿੱਚ ਲਿਖੀਆਂ ਜਾਂਦੀਆਂ। ਭਾਈ ਸੁੰਦਰ ਜੀ ਨੇ ਗੁਰੂ ਅਰਜਨ ਦੇਵ ਜੀ ਦੇ ਜੋਤੀ ਜੋਤ ਸਮਾਉਣ ਵੇਲੇ ਗਾਏ ਸਨ। ਹਾਂਜੀ, ਨੈਕਸਟ ਹੈਗਾ ਜੀ ਅਲਾਣੀਆਂ। ਅਲਾਣੀਆਂ ਕਿਹਨੂੰ ਕਹਿੰਦੇ ਆ ਜੀ? ਜਦੋਂ ਕੋਈ ਵਿਅਕਤੀ ਚੜ੍ਹਾਈ ਕਰਦਾ ਹੈ, ਉਸਨੂੰ ਸੰਬੋਧਨ ਕਰਕੇ ਗੀਤ ਗਾਏ ਜਾਂਦੇ ਹਨ। ਜਦੋਂ ਵੀ ਕੋਈ ਵਿਅਕਤੀ ਜੀ ਚੜ੍ਹਾਈ ਕਰਦਾ, ਮਤਲਬ ਗੁਜ਼ਰ ਜਾਂਦਾ, ਉਹਦੇ ਨਾਲ ਸੰਬੰਧਿਤ ਜੋ ਵੀ ਗੀਤ ਗਾਏ ਜਾਂਦੇ ਆ, ਉਹਨੂੰ ਉਸਨੂੰ ਅਲਾਣੀਆਂ ਕਹਿੰਦੇ ਨੇ। ਅਤੇ ਉਸ ਤੋਂ ਬਾਅਦ ਨੈਕਸਟ ਹੈ ਜੀ, ਹਾਂਜੀ, ਨੈਕਸਟ ਹੈ ਜੀ ਘੋੜੀਆਂ। ਘੋੜੀਆਂ ਕਿਸ ਨੂੰ ਕਹਿੰਦੇ ਆ? ਖੁਸ਼ੀ ਦੇ ਗੀਤ। ਖੁਸ਼ੀ ਦੇ ਗੀਤ ਜੋ ਲੜਕੇ ਦੇ ਵਿਆਹ ਵਿੱਚ ਗਾਈਆਂ ਜਾਂਦੀਆਂ ਹਨ। ਖੁਸ਼ੀ ਦੇ ਗੀਤ ਜੀ, ਜਿਵੇਂ ਆਪਾਂ ਲੜਕੇ ਦੇ ਵਿਆਹ ਵਿੱਚ ਗਾਉਂਦੇ ਹਾਂ, ਉਸਨੂੰ ਘੋੜੀਆਂ ਕਹਿੰਦੇ ਨੇ ਜੀ। ਗੁਰੂ ਰਾਮਦਾਸ ਜੀ ਨੇ ਘੋੜੀਆਂ ਲਿਖੀਆਂ ਜੋ ਆਤਮਾ ਪਰਮਾਤਮਾ ਨਾਲ ਸੰਬੰਧਿਤ ਸਨ। ਰਾਮਦਾਸ ਜੀ ਨੇ ਘੋੜੀਆਂ ਲਿਖੀਆਂ ਸੀ ਜੀ, ਜੋ ਆਤਮਾ ਅਤੇ ਪਰਮਾਤਮਾ ਨਾਲ ਮੇਲ ਖਾਂਦੀਆਂ ਸੀ, ਸੰਬੰਧ ਰੱਖਦੀਆਂ ਸੀ ਜੀ। ਨੈਕਸਟ ਹੈਗਾ ਜੀ ਗਜ਼ਲ। ਇਹ ਅਰਬੀ ਦਾ ਸ਼ਬਦ ਹੈ। ਉਰਦੂ ਫਾਰਸੀ 'ਚ ਇਹ ਵਧੇਰੇ ਪ੍ਰਸਿੱਧ ਹੈ। ਗਜ਼ਲ ਹੈ ਅਰਬੀ ਦਾ ਸ਼ਬਦ ਹੈ ਜੀ। ਇਹ ਉਰਦੂ ਅਤੇ ਫਾਰਸੀ ਵਿੱਚ ਬਹੁਤ ਮਹੱਤਵ ਰੱਖਦਾ ਕਿ ਇਸਦੇ ਜਿਹੜੇ ਉਰਦੂ ਅਤੇ ਫਾਰਸੀ ਵਾਲੇ ਲੋਕ ਨੇ, ਇਸ ਨੂੰ ਵੱਧ ਮਹੱਤਵ ਦਿੰਦੇ ਨੇ। ਜਿਵੇਂ ਔਰਤਾਂ ਨਾਲ ਗੱਲਾਂ ਕਰਨੀਆਂ, ਪ੍ਰੇਮ ਪਿਆਰ ਦੀਆਂ ਗੱਲਾਂ ਕਰਨੀਆਂ, ਉਹ ਸਾਰੇ ਗਜ਼ਲ ਬਹੁਤ ਵਧੀਆ ਤਰੀਕੇ ਨਾਲ ਦਰਸਾਉਂਦੇ ਆ। ਅਤੇ ਪੰਜਾਬੀ ਦੇ ਵਿੱਚ ਪ੍ਰਸਿੱਧ ਗਜ਼ਲਕਾਰ ਨੇ ਜਿਹੜੇ ਸੁਰਜੀਤ ਸਿੰਘ ਹਨ। ਠੀਕ ਹੈ ਜੀ। ਹਾਂਜੀ, ਨੈਕਸਟ ਆਉਂਦੇ ਹਾਂ ਜੀ ਆਪਾਂ। ਹਾਂਜੀ, ਨੈਕਸਟ ਹੈਗਾ ਜੀ ਕਾਫੀ। ਹੁਣ ਕਾਫੀ ਕਿਹਨੂੰ ਕਹਿੰਦੇ ਆ? ਇਸ ਵਿੱਚ ਇੱਕ ਲਾਈਨ ਲਿਖੀ ਜਾਂਦੀ ਹੈ। ਇਸ ਦੇ ਵਿੱਚ ਇੱਕ ਲਾਈਨ ਲਿਖੀ ਜਾਂਦੀ ਹੈ। ਇਸ ਲਾਈਨ ਨੂੰ ਇੱਕ ਬੋਲਦਾ ਹੈ, ਕੋਈ ਵੀ ਇੱਕ ਜਣਾ ਹੁੰਦਾ ਜੀ ਉਹਨੂੰ ਬੋਲਦਾ, ਬਾਕੀ ਸਾਰੇ ਉਸਦੇ ਪਿੱਛੇ ਉਹੀ ਲਾਈਨ ਦੁਹਰਾਉਂਦੇ ਹਨ, ਉਸਨੂੰ ਕਾਫੀ ਕਹਿੰਦੇ ਸਨ। ਬੁੱਲੇ ਸ਼ਾਹ ਇਹੀ ਬੋਲਦੇ ਸਨ। ਹਾਂਜੀ, ਬੁੱਲੇ ਸ਼ਾਹ ਸੀ ਜੀ, ਉਹ ਇੱਕ ਵਾਰੀ ਕਾਫੀ ਦੀ ਕੋਈ ਵੀ ਲਾਈਨ ਤੁਕ ਹੁੰਦੀ ਸੀ, ਉਹਨੂੰ ਬੋਲਦੇ ਸੀ ਅਤੇ ਜਿਹੜੇ ਬਾਕੀ ਉਹਨਾਂ ਪਿੱਛੇ ਹੁੰਦੇ ਸੀ, ਬਾਕੀ ਉਹਨਾਂ ਪਿੱਛੇ ਸੇਮ ਉਹੀ ਵਰਡਿੰਗ ਸੀ ਜਿਹੜੀ ਉਹ ਬੋਲਦੇ ਜਾਂਦੇ ਸੀ। ਉਹਨੂੰ ਆਪਾਂ ਜੀ ਕਹਿੰਦੇ ਹਾਂ ਕਾਫੀ। ਨੈਕਸਟ ਹੈ ਜੀ ਰੁਬਾਈ। ਰੁਬਾਈ ਕਿਹਨੂੰ ਕਹਿੰਦੇ ਆ ਜੀ? ਇਹ ਇੱਕ ਕਿਸਮ ਦੀ ਕਵਿਤਾ ਰੂਪੀ ਛੰਦ ਹੈ। ਇਹ ਰੁਬਾਈ ਹੈ ਜਿਹੜੀ ਜੀ ਕਵਿਤਾ ਰੂਪੀ ਛੰਦ ਹੈ। ਇਸ ਵਿੱਚ ਚਾਰ ਲਾਈਨਾਂ ਹੁੰਦੀਆਂ ਨੇ। ਰੁਬਾਈ ਦੇ ਵਿੱਚ ਚਾਰ ਲਾਈਨਾਂ ਹੁੰਦੀਆਂ ਨੇ ਜੀ। ਇਸ ਵਿੱਚ ਪਹਿਲੀ, ਦੂਜੀ, ਚੌਥੀ ਲਾਈਨਾਂ ਦਾ ਮੇਲ ਹੁੰਦਾ ਹੈ।
ਇਹਦੇ ਵਿੱਚ ਜੀ ਪਹਿਲੀ ਤੇ ਦੂਜੀ, ਚੌਥੀ ਲਾਈਨ ਜਿਹੜੀ ਆਪਸ 'ਚ ਮੇਲ ਖਾਂਦੀਆਂ ਨੇ। ਇਸ ਵਿੱਚ ਪਹਿਲੀਆਂ ਦੋ ਲਾਈਨਾਂ ਵਿੱਚ ਖਿਆਲ ਦੀ ਉਸਾਰੀ ਕੀਤੀ ਜਾਂਦੀ ਹੈ। ਕੋਈ ਵੀ ਖਿਆਲ ਹੁੰਦਾ ਜੀ, ਜੋ ਵੀ ਕਵਿਤਾ ਵਿੱਚ ਹੁੰਦਾ, ਉਹ ਖਿਆਲ ਦੀ ਉਸਾਰੀ ਕਰੀ ਜਾਂਦੀ ਹੈ ਵੀ ਕਿਸ ਤਰ੍ਹਾਂ ਆਪਾਂ ਨੇ ਉਹ ਕਵਿਤਾ ਉਸਾਰਨੀ ਹੈ। ਤੀਜੀ ਮੋੜਵੀਂ ਗੱਲ, ਤੀਸਰੀ ਲਾਈਨ ਦੇ ਵਿੱਚ ਜੀ ਮੋੜਵੀਂ ਗੱਲ ਕਰੀ ਜਾਂਦੀ ਹੈ। ਜੇ ਚੌਥੀ ਗੱਲ ਨਤੀਜਾ ਕੱਢ ਦਿੱਤਾ ਜਾਂਦਾ ਅਤੇ ਚੌਥੀ ਗੱਲ ਦੇ ਵਿੱਚ ਜੀ ਨਤੀਜਾ ਕੱਢ ਦਿੱਤਾ ਜਾਂਦਾ ਹੈ। ਪੰਜਾਬੀ ਵਿੱਚ ਵੀਰ ਸਿੰਘ ਰੁਬਾਈ ਲਿਖਣ ਵਾਲੇ ਸਨ। ਪੰਜਾਬੀ ਵਿੱਚ ਜੀ ਵੀਰ ਸਿੰਘ ਜਿਹੜੇ ਪ੍ਰਸਿੱਧ ਨੇ, ਉਹ ਰੁਬਾਈਆਂ ਲਿਖਣ ਵਾਲੇ ਸੀ ਜੀ। ਹਾਂਜੀ, ਨੈਕਸਟ ਤੇ ਹਾਂਜੀ ਨੈਕਸਟ ਜੀ ਹੈਗੀ ਵਾਰ। ਵਾਰ ਕਿਹਨੂੰ ਕਹਿੰਦੇ ਆ? ਯੋਧਿਆਂ ਦੀਆਂ ਗਾਥਾਵਾਂ ਹੁੰਦੀਆਂ ਜਿਹੜੀਆਂ ਯੋਧਿਆਂ ਯੁੱਧ ਸਮੇਂ ਲਿਖੀਆਂ ਜਾਂਦੀਆਂ, ਯੁੱਧ ਦਾ ਵਰਣਨ ਹੁੰਦਾ, ਠੀਕ ਹੈ, ਉਸਨੂੰ ਆਪਾਂ ਕੀ ਕਹਿੰਦੇ ਹਾਂ? ਵਾਰ ਕਹਿੰਦੇ ਹਾਂ। ਚੰਡੀ ਦੀ ਵਾਰ ਗੁਰੂ ਗੋਬਿੰਦ ਸਿੰਘ ਜੀ ਨੇ ਲਿਖੀ ਹੈ। ਹਾਂਜੀ, ਇਹ ਆਪਾਂ ਨੇ ਬਹੁਤ ਵਾਰ ਪੜ੍ਹਿਆ ਹੋਣਾ ਹੈ ਕਿ ਚੰਡੀ ਦੀ ਵਾਰ ਹੈ, ਗੁਰੂ ਗੋਬਿੰਦ ਸਿੰਘ ਜੀ ਨੇ ਲਿਖੀ ਹੈ। ਹਾਂਜੀ, ਹੋਪ ਸੋ ਤੁਹਾਨੂੰ ਇਹ ਸਾਰੇ ਟੌਪਿਕਸ ਕਲੀਅਰ ਹੋਏ ਹੋਣਗੇ ਜੀ। ਤਾਂ ਇਹ ਆਪਾਂ ਨੂੰ YouTube 'ਤੇ ਬਹੁਤ ਜ਼ਿਆਦਾ ਘੱਟ ਆਪਾਂ ਸਰਚ ਕਰਦੇ ਹਾਂ, ਬਹੁਤ ਘੱਟ ਦੇਖਣ ਨੂੰ ਮਿਲਦੇ ਆ, ਅਤੇ ਇਹਨਾਂ ਬਾਰੇ ਆਪਾਂ ਨੂੰ ਵਧੀਆ ਤਰੀਕੇ ਨਾਲ ਮੈਂ ਤੁਹਾਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਹੈ। ਜੇ ਤੁਹਾਨੂੰ ਮੇਰੀ ਜਾਣਕਾਰੀ ਪਸੰਦ ਆਈ ਹੋਵੇ ਜੀ, ਮੇਰੇ ਚੈਨਲ ਨੂੰ ਲਾਈਕ ਅਤੇ ਸਬਸਕ੍ਰਾਈਬ ਜ਼ਰੂਰ ਕਰਿਓ। Thank you, ਧੰਨਵਾਦ।